ਇਹਦਾ ਕੰਮ ਹੀ ਹੈ ਜਿੰਨਾ ਦਾ ਬਸ। ਇਹ ਉਹ ਕਰਨੇ ਪੈਣੇ।
ਮੈਂ ਗੁਰਦਾਸ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਗੁਰੂ ਕੇ ਬਾਗ ਤੋਂ ਜੀ। ਅੱਜ 2 ਮਾਰਚ ਆ ਔਰ 2 ਮਾਰਚ ਦੀ ਸਵੇਰ ਆ, ਰਾਤ ਬਹੁਤ ਭਾਰੀ ਬਰਸਾਤ ਜਿਹੜੀ ਹੈ ਇੱਥੇ ਸ਼ੰਭੂ ਬਾਰਡਰ ਤੇ ਜਿਹੜੀ ਹੋਈ ਆ, ਉਹਦੇ ਵਿੱਚ ਕਿਸਾਨਾਂ ਦਾ ਜਿਹੜਾ ਵਾ ਉਹ ਬੜਾ ਰੈਣ ਬਸੇਰਾ ਜਿਹੜਾ ਵਾ ਉਹ ਉਹਨਾਂ ਨੇ ਬਣਾਇਆ ਵਾ, ਆਪਣੇ ਘਰ ਵਾਂਗੂ ਬੈਠੇ ਨੇ। ਪਰ ਭਈ ਸੰਘਰਸ਼ ਜਿਹੜੇ ਆ ਸੂਲਾਂ ਦੀਆਂ ਸੇਜਾਂ ਹੁੰਦੇ ਨੇ ਔਰ ਸੰਘਰਸ਼ ਲੜਦੇ ਸੌਖੇ ਨਹੀਂ ਆ। ਸੋ ਇਹੋ ਜਿਹਾ ਜਿਹੜਾ ਮੌਸਮ ਚੱਲ ਰਿਹਾ, ਉਹਦੇ ਵਿੱਚ ਵੀ ਜਿਹੜਾ ਉਹ ਵੱਡੀ ਪੱਧਰ ਤੇ ਜਿਹੜੇ ਆ ਪਿੰਡਾਂ ਦੇ ਵਿੱਚੋਂ ਜਿਹੜੀਆਂ ਸੰਗਤਾਂ ਜਿਹੜੀਆਂ ਨੇ ਉਹ ਮੋਰਚੇ ਦੇ ਵਿੱਚ ਜਿਹੜੀਆਂ ਹਾਜ਼ਰੀ ਲਵਾ ਰਹੀਆਂ। ਅੱਜ ਸਾਡੇ ਨਾਲ ਸਾਡੇ ਵੀਰ ਜੀ ਕੁਲਦੀਪ ਸਿੰਘ ਜੀ ਨੇ, ਇਹ ਸਾਡੇ ਨਾਲ ਹੀ ਵਿਛੋਏ ਦੇ ਲਾਗੇ ਜਿਹੜਾ ਵਾ ਟਾਹਲੀ ਵਾਲਾ ਖੂਹ ਵੱਜਦਾ ਇਹਨਾਂ ਦਾ, ਆਪਾਂ ਇਹਨਾਂ ਨੂੰ ਟਾਹਲੀ ਵਾਲੇ ਖੂਹ ਦੇ ਨਾਂ ਦੇ ਜਾਣਦੇ ਆ। ਔਰ ਇਹ ਅੱਜ ਭਰਾ ਜਿਹੜੇ ਆ, ਪੰਜ ਛੇ ਭਰਾ ਸਾਡੇ ਨਾਲ ਅੱਜ ਜਿਹੜਾ ਵਾ ਉਹ ਹਾਜ਼ਰੀ ਲਵਾਉਣ ਆਏ ਆ। ਸੋ ਭਾਈ, ਜਿਹੜਾ ਅੰਦੋਲਨ ਆ, ਅੰਦੋਲਨ ਜਿਹੜਾ ਵਾ ਉਹ ਚੜ੍ਹਦੀ ਕਲਾ ਦੇ ਵਿੱਚ ਜਾ ਰਿਹਾ ਵਾ ਔਰ ਸਰਕਾਰ ਜਿਹੜੀ ਆ ਉਹ ਆਪਣਾ ਤਸ਼ੱਦਦ ਦਿਖਾ ਰਹੀ ਆ ਤੇ ਉਹ ਜਿਹੜੇ ਬੰਦੇ ਨੇ ਆਪਣੇ, ਉਹ ਬਈ ਆਪਣਾ ਜਿਹੜਾ ਵਾ ਉਹ ਸਬਰ ਦਿਖਾ ਰਹੇ ਨੇ। ਸੋ ਆਪਣੀਆਂ ਮੰਗਾਂ ਜਿਹੜੀਆਂ ਨੇ ਉਹ ਮਨਾਉਣੀਆਂ ਨੇ। ਜਿੰਨੀਆਂ ਮੰਗਾਂ ਨੇ ਭਈ ਉਹ ਸਾਰਿਆਂ ਦੀਆਂ ਜਿਹੜੀਆਂ ਨੇ ਆਪਣੀਆਂ ਨੇ। ਇਸ ਕਰਕੇ ਭਈ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਇਸ ਮੋਰਚੇ ਵੱਲ ਜਿਹੜਾ ਉਹ ਖਾਸ ਧਿਆਨ ਦਈਏ, ਇਸ ਮੋਰਚੇ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਈਏ ਔਰ ਪਿੰਡਾਂ ਦੀਆਂ ਗਿਣਤੀਆਂ ਵੱਡੇ ਪੱਧਰ ਤੇ ਜਿਹੜਾ ਇਸ ਹੱਕੀ ਮੰਗਾਂ ਨੂੰ ਮਨਾਉਣ ਵਾਸਤੇ ਜਿਹੜਾ ਉਹ ਆਪਾਂ ਬਾਰਡਰ ਦੇ ਉੱਤੇ ਆਈਏ। ਸੋ ਅੱਜ ਸਾਡੇ ਵੀਰ ਜੀ ਕੁਲਦੀਪ ਸਿੰਘ ਜੀ ਨੇ, ਇਹ ਸਾਡੇ ਵਿੱਚ ਜਿਹੜਾ ਉਹ ਪੰਜਾਂ ਛੇਆਂ ਸਿੰਘਾਂ ਦਾ ਜਥਾ ਲੈ ਕੇ ਉਹ ਆਏ ਨੇ, ਸਾਡੇ ਕੋਲ ਰਹਿਣਗੇ ਵੀ। ਸੋ ਭਾਈ ਇਸੇ ਤਰੀਕੇ ਨਾਲ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਵੱਧ ਤੋਂ ਵੱਧ ਆਸ ਕਰਾਂਗੇ ਇਸ ਮੋਰਚੇ ਨੂੰ ਸਫਲ ਬਣਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
हाँ, ठीक है ना?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। मैं याद कराने वास्ते, मैं कल की दूसरी बारी है।